ਆ ਵਿਦੇਸ਼ ਜਾ ਕੇ ਕਮਾਈਆਂ ਕਰਨੀਆਂ ਕਿਹੜਾ ਸੌਖੀਆਂ ਪਈਆਂ। ਲੋਕ ਜਾਂਦੇ ਨੇ ਕਿ ਉਹ ਆਪਣੇ ਪਰਿਵਾਰ ਲਈ ਕੁਝ ਵਧੀਆ ਕਰਨ, ਉਹਨਾਂ ਦੀ ਫੈਮਿਲੀ ਵੀ ਖੁਸ਼ ਰਵੇ, ਉਹਨਾਂ ਕੋਲ ਵੀ ਪੈਸਾ ਹੋਵੇ, ਪਰ ਯਾਰੋ ਬਾਹਰ ਜਾ ਕੇ ਰਹਿਣਾ ਬਹੁਤ ਹੀ ਔਖਾ ਵਾ। ਜਦੋਂ ਪਰਿਵਾਰ ਦੀ ਯਾਦ ਆਉਂਦੀ ਆ ਨਾ, ਤਾਂ ਫਿਰ ਦਿਨ ਵੱਢ ਵੱਢ ਖਾਂਦੇ ਆ ਕਿ ਕਦੋਂ ਅਸੀਂ ਪੱਕੇ ਹੋਈਏ ਤੇ ਪੰਜਾਬ ਜਾਈਏ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਭੈਣ ਆਪਣੇ ਪਿਓ ਨੂੰ ਨੌਂ ਸਾਲਾਂ ਬਾਅਦ ਮਿਲੀ ਏ। ਜਦੋਂ ਫਿਰ ਨੌਂ ਸਾਲ ਬਾਅਦ ਇਹ ਭੈਣ ਯੂ ਐਸ ਏ ਗਈ ਤੇ ਯੂ ਐਸ ਏ ਜਾ ਕੇ ਦੇਖੋ ਫਿਰ ਕਿਵੇਂ ਮਾਪਿਆਂ ਦੇ ਗਲ ਲੱਗ ਕੇ ਰੋਂਦੀ ਪਈ ਏ। ਬਾਪੂ ਵੀ ਬਹੁਤ ਜ਼ਿਆਦਾ ਰੋਂਦਾ ਪਿਆ ਏ ਕਿ ਨੌਂ ਸਾਲ ਬਾਅਦ ਆਪਣੀ ਕੁੜੀ ਨੂੰ ਮਿਲਿਆ ਏ। ਯਾਰੋ, ਵਿਦੇਸ਼ ਜਾਣਾ ਇਹ ਕਹਿਣਾ ਸੌਖਾ ਏ, ਪਰ ਉੱਧਰ ਜਾ ਕੇ ਰਹਿਣਾ ਬਹੁਤ ਹੀ ਜ਼ਿਆਦਾ ਔਖਾ ਏ। ਜਦੋਂ ਆਪਣਿਆਂ ਦੀ ਯਾਦ ਆਉਂਦੀ ਏ ਤਾਂ ਫਿਰ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਵਿਦੇਸ਼ਾਂ ਦੀ ਜੁਦਾਈ 'ਚ ਹੀ ਪੂਰੇ ਹੋ ਜਾਂਦੇ ਆ। ਕਈ ਵਾਰ ਆਪਾਂ ਦੇਖਿਆ ਕਿ ਬੱਚੇ ਮਾਪਿਆਂ ਨੂੰ ਛੱਡ ਵਿਦੇਸ਼ ਚਲੇ ਜਾਂਦੇ ਆ ਤੇ ਮਗਰੋਂ ਉਹਨਾਂ ਦੇ ਮਾਪੇ ਉਹਨਾਂ ਤੋਂ ਸਦਾ ਲਈ ਦੂਰ ਹੋ ਜਾਂਦੇ ਆ। ਸੋ ਵਿਦੇਸ਼ਾਂ 'ਚ ਵੀ ਵੱਡੇ ਜਿਗਰੇ ਕਰਕੇ ਹੀ ਰਿਹਾ ਜਾਂਦਾ ਹੈ। ਸੋ ਇਹ ਕੁੜੀ ਨੌਂ ਸਾਲ ਬਾਅਦ ਆਪਣੇ ਮਾਪਿਆਂ ਨੂੰ ਮਿਲੀ ਹੈ। ਸੋ ਇਸ ਪਿਆਰੀ ਜਿਹੀ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।